Punjabi American Heritage Society Yuba City ਵੱਲੋਂ ਆਪਣਾ ਸਾਲਾਨਾ ਮੇਲਾ ਕਰਵਾਇਆ ਗਿਆ, ਜਿਸ ਦੇ ਵਿੱਚ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ ਗਿਆ, ਖੁੱਲ੍ਹਾ Akhara ਲਾਇਆ ਗਿਆ, ਜਿਸ ਦੇ ਵਿੱਚ ਖਾਸ ਤੌਰ ਤੇ ਇੰਡੀਆ ਤੋਂ ਪਹੁੰਚੇ ਗਾਇਕ ਹਰਜੀਤ ਹਰਮਨ ਨੇ ਰੰਗ ਬੰਨ੍ਹੇ। ਇਸ ਦੇ ਨਾਲ Ishmeet Narula ਜੀ, ਸਿੱਧੂ। ਗੱਲ ਕੀ ਕਰੀਏ ਕਿ ਇੱਥੇ ਸਥਾਨਕ ਕਲਾਕਾਰਾਂ ਨੇ ਵੀ ਆਪਣੀ ਹਾਜ਼ਰੀ ਭਰੀ ਤੇ ਸਰੋਤਿਆਂ ਦਾ ਮਨੋਰੰਜਨ ਕੀਤਾ। ਪ੍ਰਬੰਧਕਾਂ ਵੱਲੋਂ ਬੜੇ ਉਚੇਚੇ ਪ੍ਰਬੰਧ ਕੀਤੇ ਗਏ ਸਨ, ਜਿਸ ਦੇ ਵਿੱਚ ਖਾਸ ਤੌਰ ਤੇ ਸਾਡੇ ਮੀਡੀਆ ਦੇ ਅਖਬਾਰ ਸੰਚਾਲਕ ਅਤੇ ਪੱਤਰਕਾਰ ਪ੍ਰੇਮ ਚੁੰਬਰ ਦਾ ਸਨਮਾਨ ਕਰਨਾ ਇੱਕ ਮੀਡੀਆ ਲਈ ਵੱਡੀ ਪ੍ਰਾਪਤੀ ਸੀ। ਸਟੇਜ ਸੰਚਾਲਕਾ ਸਾਡੀ ਭੈਣ ਹਰਜੀਤ ਉੱਪਲ ਨੇ ਬਾਖੂਬੀ ਨਿਭਾਈ। ਇਸ ਦੇ ਨਾਲ ਨਾਲ ਹੋਰ ਕੀ ਕੁਝ ਰਿਹਾ ਖਾਸ, ਆਓ ਲੈ ਚੱਲਦੇ ਤੁਹਾਨੂੰ ਚੱਲਦੇ ਪ੍ਰੋਗਰਾਮ ਦੇ ਵਿੱਚ।
ਤੈਨੂੰ ਵੇਖ ਕੇ ਲੱਗਦਾ ਮੁੰਡਿਆ ਤੂੰ ਭੰਗੜਾ ਪਾਉਂਦਾ ਹੋਵੇਂਗਾ, ਤੂੰ ਭੰਗੜਾ ਪਾਉਂਦਾ ਹੋਵੇਂਗਾ, ਭੰਗੜਾ ਪਾਉਂਦਾ ਹੋਵੇਂਗਾ, ਤੂੰ ਭੰਗੜਾ ਪਾਉਂਦਾ ਹੋਵੇਂਗਾ, ਭੰਗੜਾ ਪਾਉਂਦਾ ਹੋਵੇਂਗਾ। ਭਲੇ ਕੁੜੀਆਂ ਵੀ ਤੇਰੇ ਉੱਤੇ ਮਰਦੀਆਂ ਹੋਣਗੀਆਂ, ਉਹ ਤੈਨੂੰ ਵੇਖ ਵੇਖ ਕੇ ਉਹ ਹੌਕੇ ਭਰਦੀਆਂ ਹੋਣਗੀਆਂ। ਤੇਰਾ ਵੀ ਤਾਂ ਦਿਲ ਕੋਈ ਤੜਫਾਉਂਦਾ ਹੋਵੇਗਾ, ਤੇਰਾ ਵੀ ਤਾਂ ਦਿਲ ਕੋਈ ਤੜਫਾਉਂਦਾ ਹੋਵੇਗਾ। ਤੈਨੂੰ ਵੇਖ ਕੇ ਲੱਗਦਾ ਮੁੰਡਿਆ, ਹਾਏ ਤੇਰਾ ਸਟਾਈਲ ਵੇਖ ਕੇ ਲੱਗਦਾ, ਤੇਰੀ ਸਮਾਈਲ ਵੇਖ ਕੇ ਲੱਗਦਾ, ਤੈਨੂੰ ਵੇਖ ਕੇ ਲੱਗਦਾ ਮੁੰਡਿਆ ਤੂੰ ਭੰਗੜਾ ਪਾਉਂਦਾ ਹੋਵੇਂਗਾ, ਤੈਨੂੰ ਵੇਖ ਕੇ ਲੱਗਦਾ ਮੁੰਡਿਆ ਤੂੰ ਭੰਗੜਾ ਪਾਉਂਦਾ ਹੋਵੇਂਗਾ। ਫੁੱਲ ਗੁਲਾਬ ਦਾ, ਆ ਜਾ ਵੇ ਆ ਜਾ ਆ ਜਾ, ਦਿਲ ਵਾਜਾਂ ਮਾਰਦਾ, ਝੱਲੀ ਨੀ ਜਾਂਦੀ ਐ ਜੁਦਾਈ ਵੇ ਸੋਹਣਿਆ, ਅੱਜ ਮੈਨੂੰ ਫੇਰ ਯਾਦ ਆਈ ਵੇ ਮਾਹੀਆ, ਅੱਜ ਮੈਨੂੰ ਫੇਰ ਯਾਦ ਆਈ।
ਵੀਰ ਨੇ ਜਾਂ ਭਰਾ ਨੇ, ਉਹਨਾਂ ਦਾ ਨਾਮ ਹੈਗਾ ਪ੍ਰੇਮ ਕੁਮਾਰ ਚੁੰਬਰ। ਉਹਨਾਂ ਨੇ ਜਰਨਲਿਜ਼ਮ ਦਾ ਡਿਪਲੋਮਾ ਜਰਮਨੀ ਤੋਂ ਕੀਤਾ ਸੀ ਤੇ ਬੜੇ ਚਿਰਾਂ ਤੋਂ ਜਰਨਲਿਜ਼ਮ ਦੇ ਵਿੱਚ ਇਨਵੋਲਵਡ ਨੇ, ਜਿਹਨੂੰ ਆਪਾਂ ਪੱਤਰਕਾਰੀ ਕਹਿੰਦੇ ਹਾਂ ਪੰਜਾਬੀ 'ਚ। ਤੇ ਉਹ ਦੋ ਨਿਊਜ਼ਪੇਪਰ ਜਾਂ ਮੈਗਜ਼ੀਨਸ ਚਲਾਉਂਦੇ ਨੇ। ਇੱਕ ਦਾ ਨਾਮ ਹੈਗਾ ਅੰਬੇਦਕਰ ਟਾਈਮਸ ਤੇ ਦੂਜੇ ਦਾ ਨਾਮ ਹੈਗਾ Desh Doaba.
ਕਈ ਲੋਕਾਂ ਨੇ ਪੁੱਛਿਆ ਵੀ ਤੁਸੀਂ ਇਹਨਾਂ ਦਾ ਮਾਣ ਕਿਉਂ ਕਰ ਰਹੇ ਹੋ? ਅਸੀਂ ਇਹਨਾਂ ਦਾ ਮਾਣ ਇਸ ਕਰਕੇ ਕਰ ਰਹੇ ਹਾਂ ਕਿ ਇਹ ਕਮਿਊਨਿਟੀ ਦੇ ਵਿੱਚ ਭਾਈਚਾਰਕ ਸਾਂਝ ਨੂੰ ਵਧਾਉਣ ਦੇ ਲਈ ਨਿਰਪੱਖ ਹੋ ਕੇ ਆਪਣੀ ਪੱਤਰਕਾਰੀ ਕਰਦੇ ਨੇ। ਅੱਜ ਤੁਸੀਂ ਵੇਖਿਆ ਹੋਊਗਾ ਕਿ ਬਹੁਤ ਸਾਰੀਆਂ ਗਲਤ ਨਿਊਜ਼ ਆਉਂਦੀਆਂ, ਜਿਨ੍ਹਾਂ ਦੇ ਨਾਲ ਲੋਕਾਂ ਦੇ ਵਿੱਚ ਫਰਕ ਪੈਂਦੇ ਨੇ, ਲੜਾਈ ਝਗੜੇ ਹੁੰਦੇ ਨੇ। ਸਾਨੂੰ ਗੁਰੂ ਨਾਨਕ ਦੇਵ ਜੀ ਨੇ ਜਾਤ ਪਾਤ ਤੋਂ ਰਹਿਤ ਕੀਤਾ ਸੀ, ਇੱਕ ਸਰਬ ਸਾਂਝੀਵਾਲਤਾ ਦਾ ਸਮਾਜ ਬਣਾਉਣ ਦਾ ਸੰਦੇਸ਼ ਦਿੱਤਾ ਸੀ। ਸੋ ਪ੍ਰੇਮ ਕੁਮਾਰ ਚੁੰਬਰ ਜੀ ਬਿਲਕੁਲ ਉਹ ਲੀਹਾਂ ਤੇ ਚੱਲਦੇ ਹੋਏ ਇਹ ਇੱਕ ਸਾਂਝੀਵਾਲਤਾ ਦਾ ਸੁਨੇਹਾ ਸਾਰੀ ਕਮਿਊਨਿਟੀ ਨੂੰ ਦਿੰਦੇ ਨੇ। ਮੈਂ ਰਿਕੁਐਸਟ ਕਰਾਂਗਾ ਵੀ ਜਿੱਥੇ ਵੀ ਜੱਸੀ ਬੰਗਾ ਤੇ ਬਾਕੀ ਸੁਸਾਇਟੀ ਮੈਂਬਰ, ਪਲੀਜ਼ ਤੁਸੀਂ ਸਟੇਜ ਤੇ ਆ ਜਾਓ। ਪ੍ਰੇਮ ਕੁਮਾਰ ਜੀ, ਤੁਸੀਂ ਵੀ ਸਟੇਜ ਤੇ ਆ ਜਾਓ, ਬਿਲਕੁਲ ਅੱਗੇ ਆ ਜਾਓ। ਮੈਂ ਰਿਕੁਐਸਟ ਕਰਾਂਗਾ ਵੀ ਸੈਕਰਾਮੈਂਟੋ ਸੁਸਾਇਟੀ ਮੈਂਬਰਸ ਵੀ ਆ ਜਾਣ ਪਲੀਜ਼। ਆਪਾਂ ਟਾਈਮ ਨਾ ਜ਼ਿਆਦਾ ਵੇਸਟ ਕਰੀਏ। ਸਾਡੀ ਜਿਹੜੀ ਕਮਿਊਨਿਟੀ ਆ, ਬੜੀ ਉਤਾਵਲੀ ਆ ਸਿੰਗਰਸ ਨੂੰ ਦੇਖਣ ਲਈ। ਜੀ ਸਿੱਧੂ ਤਿਆਰ ਨੇ, ਬਿਲਕੁਲ ਪਹੁੰਚੇ ਹੋਏ ਨੇ। ਹੁਣੀ ਮੈਂ ਉਹਨਾਂ ਨੂੰ ਮਿਲ ਕੇ ਆਇਆ, ਬੜਾ ਸੋਹਣਾ ਨੌਜਵਾਨ ਹੈ ਤੁਹਾਡਾ। ਉਹ ਬਿਲਕੁਲ ਮਨ ਲਗਾਉਣਗੇ, ਤੁਹਾਨੂੰ ਐਂਟਰਟੇਨ ਕਰਨਗੇ ਵਧੀਆ ਵਧੀਆ ਗਾਣਿਆਂ ਦੇ ਨਾਲ। ਤੇ ਫਿਲਹਾਲ ਮੈਂ ਰਿਕੁਐਸਟ ਕਰਾਂਗਾ, society members, please come to the stage. ਤੇ ਪ੍ਰੇਮ ਕੁਮਾਰ ਜੀ, ਪਲੀਜ਼ ਸਟੇਜ ਤੇ ਆ ਜਾਓ। ਪ੍ਰੇਮ ਕੁਮਾਰ ਚੰਬਰ ਜੀ, ਪਲੀਜ਼ ਸਟੇਜ ਤੇ ਆ ਜਾਓ। ਜੱਸੀ ਬੰਗਾ ਜਿੱਥੇ ਵੀ ਹੋਣ, ਉਹ ਸਟੇਜ ਤੇ ਆ ਜਾਣ। ਸਾਡੀ ਅਕਸਰ ਕੋਸ਼ਿਸ਼ ਰਹਿੰਦੀ ਆ ਵੀ ਕੋਈ ਇਦਾਂ ਦੇ ਇਨਸਾਨ ਦਾ ਮਾਣ ਇੱਜ਼ਤ ਕੀਤਾ ਜਾਵੇ ਕਿ ਜਿਹਦਾ ਹੌਸਲਾ। ਕੁਝ ਸਾਲ ਪਹਿਲਾਂ ਅਸੀਂ ਇੱਕ ਇਦਾਂ ਦੇ ਸ਼ਖਸ ਨੂੰ ਇੱਥੇ ਬੁਲਾਇਆ ਸੀ, ਜਿਹੜੇ ਤੁਹਾਡੇ ਚੋਂ ਇੱਥੇ ਹਾਜ਼ਰ ਸੀ। ਤੁਹਾਨੂੰ ਯਾਦ ਹੈ ਕਿ ਵਿਸਕੌਨਸਨ ਗੁਰਦੁਆਰੇ 'ਚ ਇੱਕ ਵਾਰੀ ਕਿਸੇ ਸਿਰ ਫਿਰੇ ਬੰਦੇ ਨੇ ਆ ਕੇ ਗੋਲੀਆਂ ਚਲਾਤੀਆਂ ਸੀ। ਉੱਥੇ ਆਪਣੇ ਕਾਫੀ ਸੰਗਤ ਦੇ ਵਿੱਚ ਸੰਗਤ ਸ਼ਹੀਦ ਵੀ ਹੋਈ ਸੀ। ਉੱਥੇ ਇੱਕ ਪੁਲਿਸਮੈਨ ਸੀਗਾ ਜਿਹਦਾ ਨਾਂ ਬ੍ਰਾਇਨ ਮਰਫੀ ਸੀ। ਉਹਦੇ ਸਰੀਰ ਤੇ 15 ਗੋਲੀਆਂ ਲੱਗੀਆਂ ਸੀ, ਪਰ ਉਹਨੇ ਆਪਣੇ ਕਿੱਤੇ ਦੀ ਜੋ ਜ਼ਿੰਮੇਵਾਰੀ ਨਿਭਾਈ, ਉਹ ਮੈਦਾਨ ਛੱਡ ਕੇ ਨਹੀਂ ਗਿਆ, ਉਹਨੇ ਦੂਜਿਆਂ ਦੀ ਜਾਨ ਬਚਾਈ। ਅਸੀਂ ਉਹਨੂੰ ਵੀ ਬੁਲਾ ਕੇ ਇੱਥੇ ਮਾਣ ਇੱਜ਼ਤ ਕੀਤਾ ਸੀ। ਸੋ ਪ੍ਰੇਮ ਕੁਮਾਰ ਚੁੰਬਰ ਜੀ ਆਪਣੀ ਕਲਮ ਦੇ ਨਾਲ ਇਦਾਂ ਦਾ ਕੰਮ ਕਰਦੇ ਨੇ ਕਿ ਜਿਹਦੇ ਨਾਲ ਇੱਕ ਸਾਂਝੀਵਾਲਤਾ, ਭਾਈਚਾਰਕ ਸਾਂਝ ਵਧਾਉਂਦੇ ਨੇ। ਸੋ ਮੈਂ ਰਿਕੁਐਸਟ ਕਰਾਂਗਾ ਸਾਡੇ ਸਤਨਾਮ ਭਾਜੀ, ਜੱਸੀ ਜਸਵਿੰਦਰ ਲਾਲ ਬੰਗਾ ਜੀ ਤੇ ਬਾਕੀ ਸੁਸਾਇਟੀ ਮੈਂਬਰ, ਪਲੀਜ਼ ਅੱਗੇ ਆ ਜਾਓ। Please come forward. ਇੱਥੇ ਅੱਗੇ ਆ ਜਾਓ ਤੇ ਇਹ ਪਲੀਜ਼ ਜਿਹੜਾ ਸਾਡਾ ਮਾਣ ਦਾ ਚਿੰਨ੍ਹ ਆ, ਸਤਨਾਮ ਜੀ, ਤੁਸੀਂ ਇਹ ਪੇਸ਼ ਕਰੋ ਇਹਨਾਂ ਨੂੰ। ਤੇ ਜੱਸੀ ਭਾਜੀ, ਤੁਸੀਂ ਵੀ ਨਾਲ। ਨਾਲ ਇਹਨਾਂ ਦੇ ਮਿਸਿਸ ਵੀ ਆਏ ਹੋਏ ਨੇ। ਮੈਂ ਇਹਨਾਂ ਨੂੰ ਦੱਸ ਰਿਹਾ ਸੀਗਾ ਵੀ ਬੰਦਾ ਕੁਝ ਨਹੀਂ ਕਰ ਸਕਦਾ ਜੇ ਤੁਹਾਡੀ ਫੈਮਿਲੀ ਦੀ ਸਪੋਰਟ ਨਾ ਹੋਵੇ। ਸੋ ਇਹ ਬੜੇ ਸਾਲਾਂ ਤੋਂ ਬਹੁਤ ਹੀ ਇਮਾਨਦਾਰੀ ਦੇ ਨਾਲ ਪੱਤਰਕਾਰੀ ਕਰ। ਪ੍ਰੇਮ ਕੁਮਾਰ ਚੁੰਬਰ ਜੀ ਲਈ ਤਾੜੀਆਂ।
ਤੁਸੀਂ ਕੁਝ ਕਹਿਣਾ ਚਾਹੋਗੇ ਪ੍ਰੇਮ ਕੁਮਾਰ ਜੀ?
ਡਾਕਟਰ ਸਾਹਿਬ, ਸਾਡੇ ਇਸ ਪੰਜਾਬੀ ਅਮਰੀਕਨ ਹੈਰੀਟੇਜ ਸੋਸਾਇਟੀ ਦੇ ਸਾਰੇ ਸਮੂਹ ਪ੍ਰਬੰਧਕ ਸਾਹਿਬਾਨ ਦਾ ਮੈਂ ਬਹੁਤ ਹੀ ਦਿਲੀ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਨਿਮਾਣੇ ਦਾਸ ਨੂੰ ਆਨਰ ਕੀਤਾ ਹੈ। ਮੈਂ ਸਮੂਹ ਗੁਰੂ ਪਿਆਰੀ ਸਾਧ ਸੰਗਤ ਜੋ ਆਡੀਅੰਸ ਦੇ ਰੂਪ ਵਿੱਚ ਬੈਠੀ ਹੈ, ਇਹਨਾਂ ਨੂੰ ਇਹਨਾਂ ਦੀ ਬਦੌਲਤ ਇਹ ਜੋ ਪੇਪਰ ਜਿਸ ਨੂੰ ਤੁਸੀਂ ਆਨਰ ਕੀਤਾ ਹੈ, ਕੋਸ਼ਿਸ਼ ਕੀਤੀ ਹੈ ਕਿ ਇਸ ਨੂੰ ਇੱਕ ਸਾਂਝੀਵਾਲਤਾ ਦਾ ਜੋ ਮੈਸੇਜ ਇਹਨਾਂ ਪੇਪਰਾਂ ਤੱਕ ਦੇ ਰਾਹੀਂ ਲਿਜਾ ਸਕਾਂ, ਉਹ ਕੋਸ਼ਿਸ਼ ਕੀਤੀ ਹੈ। ਤੁਸੀਂ ਉਸ ਕੋਸ਼ਿਸ਼ ਨੂੰ ਰਿਕਗਨਾਈਜ਼ ਕੀਤਾ ਹੈ, thank you ਤੁਹਾਡਾ। ਤੇ ਜ਼ਿਆਦਾ ਨਾ ਕਹਿੰਦਾ ਹੋਇਆ ਮੈਂ ਇਹੀ ਕਹਾਂਗਾ ਕਿ ਸਾਨੂੰ ਵੱਧ ਤੋਂ ਵੱਧ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਸਾਨੂੰ ਕਾਲ ਕਰੋ, ਅਸੀਂ ਹਾਜ਼ਰ ਹੋਵਾਂਗੇ। ਉਸ ਨੂੰ ਅੱਛੇ ਢੰਗ ਦੇ ਨਾਲ ਤੁਹਾਡੀ ਕਵਰੇਜ ਕਰਕੇ ਆਪਾਂ ਪੂਰੇ ਵਿਸ਼ਵ ਦੇ ਵਿੱਚ ਇਹ ਮੈਸੇਜ, ਜੋ ਭਾਈਚਾਰਾ ਸਾਡਾ, ਉਹ ਇੱਕ ਇਹੋ ਜਿਹਾ ਮੈਸੇਜ ਅਸੀਂ ਦੇਈਏ ਜੋ ਸਾਡੇ ਗਦਰੀ ਬਾਬਿਆਂ ਨੇ ਇੱਥੋਂ ਅਮਰੀਕਾ ਦੀ ਧਰਤੀ ਤੋਂ ਹੀ ਆਜ਼ਾਦੀ ਦਾ ਬਿਗਲ ਵਜਾਇਆ ਸੀ, ਸਾਂਝੀਵਾਲਤਾ ਦਾ ਬਿਗਲ ਵਜਾਇਆ ਸੀ, ਉਸ ਨੂੰ ਹੀ ਲੈ ਕੇ ਅਸੀਂ ਅੱਗੇ ਤੁਰੇ ਹਾਂ। Thank you all. Waheguru ji ਕਾ ਖਾਲਸਾ, ਵਾਹਿਗੁਰੂ।
Thank you ਜੀ। ਇੱਕ ਵਾਰੀ ਫੇਰ ਦੱਬ ਕੇ ਤਾੜੀਆਂ ਮਾਰ ਕੇ ਇਹਨਾਂ ਨੂੰ ਆਪਣੇ ਪਿਆਰ ਬਾਰੇ ਦੱਸੋ ਵੀ ਕਿੰਨੀ ਜ਼ਿਆਦਾ ਲੋੜ ਆ ਸਾਡੇ ਕਮਿਊਨਿਟੀ ਦੇ ਵਿੱਚ ਚੰਗੀ ਪੱਤਰਕਾਰੀ ਦੀ। Thank you, Prem ji, for doing this good job. Thank you to all the society members. ਇੱਕ ਸਾਡੇ ਕੋਲੇ ਭੈਣ ਜੀ ਸਾਡੇ ਖੜੇ ਨੇ, ਇਹ ਪਹਿਲਾਂ ਇਹਨਾਂ ਦੇ।
ਤੈਨੂੰ ਸੂਟ ਸੂਟ ਕਰਦਾ, ਤੈਨੂੰ ਸੂਟ ਸੂਟ ਕਰਦਾ, ਤੈਨੂੰ ਸੂਟ ਸੂਟ ਕਰਦਾ, ਕੁੜੀ ਲੱਗਦੀ ਪੰਜਾਬਣ, ਲੱਗਦੀ ਪਟੋਲਾ, ਲੱਗਣੀ ਤੂੰ ਸਾਰਿਆਂ ਤੋਂ ਵੱਖ ਨੀ। ਤੈਨੂੰ ਸੂਟ ਸੂਟ ਕਰਦਾ, ਤੈਨੂੰ ਸੂਟ ਸੂਟ ਕਰਦਾ, ਤੈਨੂੰ ਸੂਟ ਸੂਟ ਕਰਦਾ, ਤੈਨੂੰ ਸੂਟ ਸੂਟ ਕਰਦਾ, ਕੁੜੀ ਲੱਗਦੀ ਪੰਜਾਬਣ, ਲੱਗਦੀ ਪਟੋਲਾ, ਲੱਗਣੀ ਤੂੰ ਸਾਰਿਆਂ ਤੋਂ ਵੱਖ ਨੀ। ਤੈਨੂੰ ਸੂਟ ਸੂਟ ਕਰਦਾ, ਤੈਨੂੰ ਸੂਟ ਸੂਟ ਕਰਦਾ। ਆਹਾ। ਚਿੱਟਾ ਸੂਟ ਕਿਹਨੇ ਪਾਇਆ ਜੀ? ਚਿੱਟਾ ਸੂਟ, ਚਿੱਟੇ ਸੂਟ ਤੇ ਦਾਗ ਪੈ ਗਏ, ਚਿੱਟੇ ਸੂਟ ਤੇ ਦਾਗ ਪੈ ਗਏ, ਗਲੀ ਤੇਰੀ ਵਿਚਕਾਰਾਂ। ਚਿੱਟੇ ਸੂਟ ਤੇ ਦਾਗ ਪੈ ਗਏ, ਗਲੀ ਤੇਰੀ ਵਿਚਕਾਰਾਂ। ਮੈਂ ਕਣੀਆਂ ਚ ਮੈਂ ਭਿੱਜ ਗਈ, ਮੈਂ ਕਣੀਆਂ ਚ ਮੈਂ ਭਿੱਜ ਗਈ, ਤੈਨੂੰ ਨੀਂਦ ਨੀ ਆਉਂਦੀ ਓ ਦਿਲਦਾਰਾ। ਮੈਂ ਕਣੀਆਂ ਚ ਮੈਂ ਭਿੱਜ ਗਈ, ਤੈਨੂੰ ਨੀਂਦ ਨੀ ਆਉਂਦੀ ਓ ਦਿਲਦਾਰਾ।
ਵਾਈਬ ਤੇਰੀ ਮੇਰੀ ਮਿਲਦੀ ਆ। How many Diljit lovers in the house? Come on! Woo! Vibe ਤੇਰੀ ਮੇਰੀ ਮਿਲਦੀ ਆ, ਵਾਈਬ ਤੇਰੀ ਮੇਰੀ ਮਿਲਦੀ ਆ। ਹੋ ਲੋਕੀ ਮੇਰੇ ਹਾਸੇ ਸੁਣਦੇ ਵੇ, ਤੂੰ ਸੁਣਦਾ ਦਿਲ ਦੀਆਂ। ਵਾਈਬ ਤੇਰੀ ਮੇਰੀ ਮਿਲਦੀ ਆ, ਵਾਈਬ ਤੇਰੀ ਮੇਰੀ ਮਿਲਦੀ ਆ। ਗੁੱਟ ਮੇਰਾ ਖੜਦਾ ਏ ਜਾਣ ਕੇ ਜੱਟਾ, ਰੋਜ਼ ਮੇਰੇ ਸੁਪਨੇ ਚ ਆਣ ਕੇ ਜੱਟਾ। ਗੁੱਟ ਮੇਰਾ ਖੜਦਾ ਏ ਜਾਣ ਕੇ ਜੱਟਾ, ਰੋਜ਼ ਮੇਰੇ ਸੁਪਨੇ ਚ ਆਣ ਕੇ ਜੱਟਾ। ਮਨ ਤੇਰੇ ਵਿੱਚ ਜੱਚਦਾ ਏ, ਮਨ ਤੇਰੇ ਵਿੱਚ ਜੱਚਦਾ ਏ। ਹੋ ਮੈਨੂੰ ਮੋਨ ਕਹਿਣ ਵਾਲਿਆ ਵੇ, ਤੂੰ ਦਿਲ ਵਿੱਚ ਵਸਦਾ ਏ। ਮਨ ਤੇਰੇ ਵਿੱਚ ਜੱਚਦਾ ਏ, ਮਨ ਤੇਰੇ ਵਿੱਚ ਜੱਚਦਾ ਏ। ਹੋ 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 ਹੋ।
ਹੁਣ ਤੁਸੀਂ ਦੇਖੀਆਂ ਯੂਬਾ ਸਿਟੀ ਦੇ ਕਰਵਾਏ ਜਾ ਰਹੇ ਮੇਲੇ ਦੀਆਂ ਕੁਝ ਝਲਕਾਂ। ਇਸ ਤੋਂ ਬਾਅਦ ਹੋਰ ਕਦੇ ਨਵੀਂ ਖਬਰ, ਨਵੀਂ ਗੱਲਬਾਤ ਲੈ ਕੇ ਆਵਾਂਗੇ। ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹੋ ਤੇ ਸਬਸਕ੍ਰਾਈਬ ਕਰੋ ਸਾਡਾ ਚੈਨਲ K Dhalian.